ਸਤ ਸੰਗਤ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਨਾਮ ਜਪ ਕੇ ਅਰਦਾਸ ਕਰੀਏ। ਅੱਜ ਅਸੀਂ ਗੱਲ ਕਰ ਰਹੇ ਹਾਂ ਗੁਰੂ ਨਾਨਕ ਦੇਵ ਜੀ ਦੇ ਪੁੱਤਰ ਬਾਬਾ ਸ਼੍ਰੀ ਚੰਦ ਜੀ ਨਾਲ ਜੁੜੀ ਇੱਕ ਘਟਨਾ ਬਾਰੇ। ਇਤਿਹਾਸ ਵਿੱਚ ਲਿਖਿਆ ਮਿਲਦਾ ਹੈ ਕਿ ਕਈ ਲੋਕ ਬਾਬਾ ਜੀ ਨੂੰ ਸ਼ਿਵਜੀ ਜੀ ਦਾ ਰੂਪ ਮੰਨਦੇ ਸਨ। ਆਓ ਵੇਖੀਏ ਇਸ ਦੀ ਕਹਾਣੀ। ਪਖੋਕੇ ਪਿੰਡ ਦਾ ਚੌਧਰੀ ਅਜੀਤਾ ਰੰਧਾਵਾ ਬੜਾ ਧਨਵਾਨ ਤੇ ਸੱਚਾ ਮਨੁੱਖ ਸੀ। ਉਸ ਦੀ ਸ਼ਰਧਾ ਸ਼ਿਵਜੀ ਵਿੱਚ ਬਹੁਤ ਸੀ। ਹਰ ਰੋਜ਼ ਉਹ ਮੂਰਤੀ ਅੱਗੇ ਧਿਆਨ ਲਗਾਉਂਦਾ, ਬੇਲ ਪੱਤਰੀ ਚੜ੍ਹਾਉਂਦਾ ਤੇ ਲੰਬੀ ਸਮਾਧੀ ਲਗਾਉਂਦਾ। ਉਸ ਨੂੰ ਆਪਣੇ ਮਨ ਵਿੱਚ ਹਮੇਸ਼ਾ ਇਹ ਲਾਲਸਾ ਸੀ ਕਿ ਉਸ ਨੂੰ ਸ਼ਿਵਜੀ ਜੀ ਦੇ ਦਰਸ਼ਨ ਹੋਣ। ਇੱਕ ਦਿਨ ਉਸ ਨੂੰ ਪਤਾ ਲੱਗਿਆ ਕਿ ਬਾਬਾ ਸ਼੍ਰੀ ਚੰਦ ਜੀ ਦੇ ਨਾਨਾ ਮੂਲ ਚੰਦ ਜੀ ਉਸ ਦੇ ਪਿੰਡ ਆਏ ਹਨ। ਚੌਧਰੀ ਨੇ ਬੇਨਤੀ ਕੀਤੀ ਕਿ ਉਹ ਬਾਬਾ ਜੀ ਨੂੰ ਆਪਣੇ ਘਰ ਲਿਆਉਣ। ਮੂਲ ਚੰਦ ਜੀ ਨੇ ਇਹ ਗੱਲ ਮਨਜ਼ੂਰ ਕਰ ਲਈ। ਦੂਜੇ ਦਿਨ ਉਹ ਬਾਬਾ ਜੀ ਨੂੰ ਆਪਣੇ ਨਾਲ ਲੈ ਕੇ ਆਏ। ਉਸ ਵੇਲੇ ਬਾਬਾ ਸ਼੍ਰੀ ਚੰਦ ਜੀ ਛੋਟੇ ਸਨ। ਉਹ ਖੇਡ ਰਹੇ ਸਨ ਤੇ ਉਹਨਾਂ ਦੇ ਸਰੀਰ ਉੱਤੇ ਮਿੱਟੀ ਲੱਗੀ ਹੋਈ ਸੀ। ਉਹਨਾਂ ਦੇ ਵਾਲ ਖੁੱਲ੍ਹੇ ਸਨ ਤੇ ਉਹ ਕਿਸੇ ਵੱਡੇ ਸਾਧੂ ਵਾਂਗ ਲੱਗ ਰਹੇ ਸਨ। ਜਦੋਂ ਨਾਨਾ ਜੀ ਨੇ ਉਹਨਾਂ ਨੂੰ ਕੱਪੜੇ ਪਹਿਨਾਉਣ ਦੀ ਕੋਸ਼ਿਸ਼ ਕੀਤੀ ਤਾਂ ਬਾਬਾ ਜੀ ਨੇ ਕਿਹਾ, "ਜੇ ਮੈਨੂੰ ਲੈ ਜਾਣਾ ਹੈ ਤਾਂ ਆਪਣੇ ਹੀ ਰੂਪ ਵਿੱਚ ਜਾਵਾਂਗਾ।" ਜਦੋਂ ਚੌਧਰੀ ਨੇ ਬਾਬਾ ਜੀ ਨੂੰ ਵੇਖਿਆ ਤਾਂ ਉਸਦੇ ਮਨ ਵਿੱਚ ਇਹ ਭਰਮ ਬਣ ਗਿਆ ਕਿ ਸ਼ਿਵਜੀ ਉਸਦੇ ਸਾਹਮਣੇ ਖੜ੍ਹੇ ਹਨ। ਉਸਨੇ ਸੋਚਿਆ ਕਿ ਜਿਸ ਦਾ ਮੈਂ ਹਰ ਰੋਜ਼ ਧਿਆਨ ਕਰਦਾ ਹਾਂ, ਅੱਜ ਉਹੀ ਮੇਰੇ ਸਾਹਮਣੇ ਪ੍ਰਗਟ ਹੋ ਗਏ ਹਨ। ਉਹਨਾਂ ਦਾ ਰੂਪ, ਸੁਨਹਿਰਾ ਚਿਹਰਾ ਅਤੇ ਖੁੱਲ੍ਹੇ ਵਾਲ ਉਸ ਨੂੰ ਸ਼ਿਵਜੀ ਵਰਗੇ ਲੱਗੇ। ਚੌਧਰੀ ਨੇ ਮੱਥਾ ਟੇਕ ਕੇ ਆਖਿਆ ਕਿ ਇਹ ਬੱਚਾ ਆਮ ਨਹੀਂ ਹੈ। ਪਰ ਜਦੋਂ ਉਸਨੇ ਬਾਬਾ ਜੀ ਨੂੰ ਪੁੱਛਿਆ ਕਿ ਤੁਸੀਂ ਕਿਸ ਦਾ ਭਜਨ ਕਰਦੇ ਹੋ, ਤਾਂ ਬਾਬਾ ਸ਼੍ਰੀ ਚੰਦ ਜੀ ਨੇ ਸਾਫ਼ ਕਿਹਾ ਕਿ ਅਸੀਂ ਉਸ ਇੱਕ ਵਾਹਿਗੁਰੂ ਦਾ ਸਿਮਰਨ ਕਰਦੇ ਹਾਂ, ਜਿਸ ਦਾ ਸੰਦੇਸ਼ ਸਾਡੇ ਪਿਤਾ ਗੁਰੂ ਨਾਨਕ ਸਾਹਿਬ ਜੀ ਨੇ ਦਿੱਤਾ ਹੈ। ਉਹੀ ਰਚਨਹਾਰ ਹੈ, ਪਾਲਣਹਾਰ ਹੈ ਅਤੇ ਸੰਸਾਰ ਨੂੰ ਸੰਭਾਲਣ ਵਾਲਾ ਹੈ। ਇਸ ਤਰ੍ਹਾਂ ਚੌਧਰੀ ਨੂੰ ਸਮਝ ਆਈ ਕਿ ਦਰਸ਼ਨ ਉਸ ਨੂੰ ਆਪਣੀ ਮਨ ਦੀ ਰੀਝ ਅਨੁਸਾਰ ਹੋਏ, ਪਰ ਅਸਲ ਵਿੱਚ ਸਾਰਾ ਜਗਤ ਉਸ ਇੱਕੋ ਅਕਾਲ ਪੁਰਖ ਦਾ ਰੂਪ ਹੈ। ਬਾਬਾ ਜੀ ਨੇ ਇਹ ਸਾਖੀ ਰਾਹੀਂ ਸਭ ਨੂੰ ਇਹੀ ਸਿੱਖਿਆ ਦਿੱਤੀ ਕਿ ਮਨੁੱਖ ਦੇ ਮਨ ਵਿੱਚ ਜੋ ਭਾਵਨਾ ਹੁੰਦੀ ਹੈ, ਵਾਹਿਗੁਰੂ ਉਸੇ ਅਨੁਸਾਰ ਹੀ ਦਰਸ਼ਨ ਦਿੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।